ਉਹ ਨਾਲ ਨਾ ਜਾਣਾ ਕੁਝ ਲੋਹੇ ਲਖਿਆ ਬਾਬਰ ਨੂੰ ਜਾਬਰ ਸੀ ਗੁਰਾਂ ਆਖਿਆ ਇਸੇ ਗੱਲ ਕੋਣ ਦੱਸ ਸਾਡੇ ਯੋਰ ਦਾ ਬਿੱਲੀਏ ਨਹੀਂ ਸਾਨੂੰ ਸਾਡਾ ਇਤਿਹਾਸ ਤੋੜਦਾ ਉਹ ਦਿੱਲੀਏ ਨਹੀਂ ਸਾਨੂੰ ਸਾਡਾ ਇਤਿਹਾਸ ਤੋੜਦਾ ਜੁਲਮਾਂ ਦੇ ਅੱਗੇ ਨਹੀਂ ਜੇ ਹੱਥ ਬੰਨਣੇ ਪੰਜਵੇਂ ਗੁਰਾਂ ਨੇ ਦੱਸੇ ਸਾਨੂੰ ਭਾਣੇ ਮੰਨਣੇ ਹਉ ਲੱਗਿਆ ਸੀ ਜੋਰ ਬੜਾ ਚੰਦੂ ਚੋਰ ਦਾ ਦਿੱਲੀਏ ਨਹੀਂ ਸਾਨੂੰ ਸਾਡਾ ਇਤਿਹਾਸ ਤੋੜਨਾ ਹਉ ਛੇਵੇਂ ਗੁਰਾਂ ਪਾਈਆਂ ਯੁੱਧੇ ਘੋੜੇ ਕਾਠੀਆਂ ਮੇਰੀ ਪੀਰੀ ਅਸਥਾਨੀ ਗੱਲਾਂ ਅੱਖੀਆਂ ਹੋ ਗਲਮਾਲਾ ਹੱਥ ਖੰਡਾ ਹੋ ਗਲਮਾਲਾ ਹੱਥ ਖੰਡਾ ਸੱਚ ਤੋੜਦਾ ਹੋ ਦਿੱਲੀਏ ਨਹੀਂ ਸਾਨੂੰ ਸਾਡਾ ਇਤਿਹਾਸ ਤੋੜਦਾ ਹੋ ਧਰਮ ਨਾਲ ਕਰੇ ਰੰਗਾਂ ਜਦੋਂ ਛਾਲ ਨੂੰ ਉਹ ਨਾਵੇਂ ਗੁਰੂ ਤੋੜੇ ਪਏ ਦਿੱਲੀ ਵਾਲ ਨੂੰ ਚਾਂਦਨੀ ਹੈ ਚੌਂਕ ਤੇਰਾ ਮੂੰਹ ਬੋਲਦਾ ਦਿੱਲੀ ਇਹ ਨਹੀਂ ਸਾਨੂੰ ਸਾਡਾ ਇਤਿਹਾਸ ਤੋੜਦਾ ਇਹ ਸਾਡਾ ਇਤਿਹਾਸ ਸਾਨੂੰ ਖਿੱਚ ਕੇ ਖੜਦਾ ਜੀ ਤੇ ਜਿਨ੍ਹਾਂ ਦਾ ਇਤਿਹਾਸ ਬਰੇਡਾ ਮਜ਼ਬੂਤ ਹੋਏ ਬਾਬਾ ਭਗੇਲ ਸਿੰਘ ਹਰੀ ਸਿੰਘ ਨੜੂਆ ਜਸਾ ਸਿੰਘ ਆਰਾਮ ਗੜੀਆ ਜਸਾ ਸਿੰਘ ਜੀ ਆਲੂਵਾਰੀਆ ਕਿੰਨੇ ਯੋਧੇ ਯਰਨੈਲ ਸੂਰਮੇ ਬਹਾਦਰ ਪੈਦਾ ਹੋਏ ਨੇ ਪਰ ਜਦੋਂ ਉਹਨਾਂ ਨੂੰ ਯਾਦ ਕਰੀਦਾ ਫਿਰ ਇਹ ਰੋਕਾਂ ਰਾਕਾਂ ਦੇ ਬਹੁਤ ਮਾਮੂਲੀ ਚੀਜ਼ਾਂ ਬਣ ਜਾਂਦੀਆਂ ਜੀ ਫਿਰ ਕਿਉਂਕਿ ਸਾਡੇ ਕੋਲ ਤਾਂ ਬਹੁਤ ਸਾਧਨ ਨੇ ਉਹਨਾਂ ਨੇ ਛੋਲਿਆਂ ਦੀ ਮੋਠ ਨਾਲ ਹੀ ਐੜੇ ਐੜੇ ਜੰਗ ਜੁੱਦ ਉਹਨਾਂ ਜਿੱਤ ਲਈ ਉਹਨਾਂ ਬੰਦਿਆਂ ਨੇ ਕਿ ਸਾਡੇ ਕੋਲ ਤਾਂ ਫਿਰ ਅਨੇਕਾਂ ਸਾਧਨ ਨੇ ਸਾਡੇ ਕੋਲ ਤੁਸੀਂ ਇਹ ਕਰਕੇ ਹਾਕਮ ਨੂੰ ਦੱਸਣਾ ਚਾਹੁੰਦੇ ਆ ਕਿ ਇਹ ਰੋਕਿਆ ਨਹੀਂ ਰੁਕਣੀ ਜਿੰਨਾਂ ਦਾ ਐਡਾ ਬਲਖਣਾ ਇਤਿਹਾਸ ਹੋਵੇ ਉਹਨਾਂ ਨੂੰ ਇਹ ਜਿਹੜੇ ਬੰਨ੍ਹੇ ਰੋਕਾਂ ਇਹ ਰੋਕ ਨਹੀਂ ਸਕਦੀਆਂ ਜੀ ਉਹਨਾਂ ਦੇ